ਹਾਂਜੀ, welcome back to our YouTube channel Youth of Punjab. So ਤੁਸੀਂ ਦੇਖ ਸਕਦੇ ਆ ਮਿੱਤਰੋ, ਸਨੋ ਪੈ ਚੁੱਕੀ ਆ, ਵਿੰਟਰ ਸਟਾਰਟ ਹੋ ਗਿਆ ਤੇ ਕਰਦੇ ਆ ਸਾਫ਼, ਫਿਰ ਹੀ ਬਣੂਗੀ ਗੱਲ, ਕਿਉਂਕਿ ਸਾਫ਼ ਕਰਨੀ ਬਹੁਤ ਜ਼ਰੂਰੀ ਆ ਸਨੋ ਤੇ ਗੱਡੀ ਵੀ ਕੱਢਣੀ ਆਪਾਂ ਅੱਜ। ਸੋ ਇੱਕ ਮੁੰਡਾ ਆਪਣਾ ਆਲਰੇਡੀ ਲੱਗਿਆ ਹੋਇਆ, ਸਟੇਅਰਸ ਤੋਂ ਸਾਫ਼ ਕਰ ਰਿਹਾ ਤੇ ਜੇ ਨਾ ਸਾਫ਼ ਕੀਤੀ, ਕੱਲ੍ਹ ਨੂੰ ਹੋਰ ਸਨੋ ਪੈ ਜਾਣੀ ਆ ਤੇ ਫਿਰ ਬਹੁਤ ਜ਼ਿਆਦਾ ਮੈਸ ਹੋ ਜਾਊਗਾ ਸਿਸਟਮ ਇੱਥੇ। ਸੋ ਮੰਨ ਲਓ ਜਿਹੜੇ ਇੱਥੇ ਰਹਿੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਸਨੋ ਸਾਫ਼ ਕਰਨੀ ਵੈਸੇ ਹੀ ਜ਼ਰੂਰੀ ਆ ਇੱਥੇ। ਤੁਸੀਂ ਆਪਦੇ ਮਤਲਬ ਕਿ ਡੋਰ 'ਚੋਂ ਜਾਂ ਬਾਹਰ ਜਿਹੜੀ ਸੜਕ ਆ, ਉੱਥੋਂ ਜਿੱਥੋਂ ਦੀ ਲੋਕ ਲੰਘਦੇ ਆ, ਉੱਥੋਂ ਦੀ ਸਾਫ਼ ਕਰਨੀ ਜਿਹੜੀ ਸਨੋ ਬਹੁਤ ਜ਼ਰੂਰੀ ਹੈ ਇੱਥੇ। ਸੋ ਬਾਕੀ ਆਪਣੇ ਲਈ ਵੀ ਜ਼ਰੂਰੀ ਹੈ, ਕਿਉਂਕਿ ਆਪਾਂ ਗੱਡੀ ਕੱਢਣੀ ਹੈ ਅਤੇ ਆਪਦਾ ਰਸਤਾ ਸਾਫ਼ ਕਰਨਾ। ਪਰ ਮਿੱਤਰੋ, ਬਹੁਤ ਜ਼ਿਆਦਾ ਸਨੋ ਪੈ ਚੁੱਕੀ ਆ, ਇੰਨੀ ਐਕਸਪੈਕਟ ਨਹੀਂ ਕੀਤੀ ਸੀਗੀ ਪਹਿਲੀ ਸਨੋ, ਪਰ ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਸਨੋ ਪੈ ਚੁੱਕੀ ਆ।
ਬਾਬਿਓ, ਸਨੋ ਦਾ ਕਹਿਰ ਦੇਖੋ ਕੈਨੇਡਾ ਦੇ ਵਿੱਚ। ਆਹ ਦੇਖੋ ਸਨੋ ਨੇ ਕੀ ਹਾਲ ਕੀਤਾ ਪਿਆ। ਆਪਾਂ ਗੱਡੀ ਕੱਢਣੀ ਆ, ਉਹਦੇ ਗੱਡੀ ਜਮਾਂ ਨੱਪੀ ਗਈ ਸੀ ਥੱਲੇ। ਹੁਣ ਆਪਾਂ ਇਹ ਗੱਡੀ ਕੱਢਾਂਗੇ ਇੱਥੋਂ। ਆ ਪੂਰੀ ਢਕੀ ਪਈ ਆ। ਆਹ ਦੇਖੋ, ਸਿਰਫ ਇਹ ਇੱਕ ਦਿਨ ਦੀ ਸਨੋ ਆ। ਸੋ ਹੁਣ ਮੈਂ ਸਾਫ਼ ਕਰਨ ਲੱਗਿਆ ਹੋਇਆ ਸ਼ਵਲ ਦੇ ਨਾਲ। ਆਹ ਚੱਕ ਚੱਕ ਕੇ ਆਪਾਂ ਇੱਧਰ ਸੁੱਟ ਦੇਣੀ ਆ। ਸਾਰੇ ਲੋਕਾਂ ਨੇ ਚੱਕ ਚੱਕ ਸੁੱਟੀ ਵੀ ਆ ਪਾਸੇ। ਉਹ ਦੇਖੋ, ਇੰਨਾ ਬੁਰਾ ਹਾਲ ਹੋਇਆ ਪਿਆ ਮਿੱਤਰੋ ਕੈਨੇਡਾ 'ਚ। ਸਨੋ ਦੇ ਤੂਫਾਨ ਹੀ ਆਈ ਜਾਂਦੇ ਆ, ਤੂਫਾਨ। ਅੱਜ ਹੁਣ ਤੁਹਾਨੂੰ ਲੱਗਦਾ ਨਾ ਧੁੱਪ ਨਿਕਲੀ ਵੀ ਆ, ਇਹ ਧੁੱਪ ਨਹੀਂ, ਹੋਰ ਅੱਧੇ ਘੰਟੇ ਨੂੰ ਦੇਖੋ ਕੀ ਬਣਦਾ ਇਹਦਾ। ਬੁਰਾ ਹਾਲ ਹੋ ਜਾਣਾ ਇੱਥੇ, ਬਹੁਤ ਬੁਰਾ ਹਾਲ ਕੀਤਾ ਸਨੋ ਨੇ। ਸਾਫ਼ ਕਰਨ ਲੱਗੇ ਹੋਏ ਆ, ਦੇਖਦੇ ਆ ਕੀ ਬਣਦਾ। ਲੋ ਮਿੱਤਰੋ, ਆਪਾਂ ਸਾਫ਼ ਕਰਤੀ ਆ। ਦੇਖੋ, ਹੁਣ ਗੱਡੀ ਕੱਢਤੀ ਆਪਾਂ, ਜਮਾਂ ਪਾਸੇ ਨੂੰ ਲਾਤੀ ਕਲੀਨ ਕਰਕੇ। ਆਹ ਹੁਣ ਟਰੈਕਟਰ ਲੈ ਕੇ ਆਇਆ ਇੱਕ, ਟਰੈਕਟਰ ਜਿਹਾ ਕਰੀ ਜਾਂਦੇ ਆ। ਸਾਰੀ ਦੁਨੀਆ ਹਵਾ ਚੱਲੀ ਜਾਂਦੀ ਆ ਤੇਜ਼ ਤੇਜ਼, ਠੰਡੀ ਠੰਡੀ। ਅੱਜ ਕਹਿੰਦੇ ਇਹ ਤੋਂ ਡਬਲ ਪੈਣੀ ਆ ਜਿੰਨੀ ਪਈ ਹੋਈ ਆ। ਬਣਦਾ ਦੇਖੋ ਕੀ ਆ ਮਿੱਤਰੋ, ਸਭ ਕੁਝ ਠੱਪ ਹੋ ਜਾਣਾ, ਕੰਮ ਕੁੰਮ ਸਾਰੇ ਬੰਦ ਹੋ ਜਾਣੇ ਆ। ਉਹ ਖੜੇ ਅੰਦਰ, ਅੰਦਰ ਦੇ ਟੀ ਸ਼ਰਟਾਂ 'ਚ ਫਿਰਦੇ ਆ ਗੱਭਰੂ, ਕਹਿੰਦੇ ਕੀ ਹੋਇਆ ਪਿਆ ਏ? ਅੰਦਰ ਟੀ ਸ਼ਰਟਾਂ 'ਚ ਫਿਰਦੇ ਆ, ਕੰਮ ਕਰਾ ਦੇ ਮਾੜਾ ਮੋਟਾ ਆ ਕੇ। ਆਹ ਦੇਖੋ ਮਿੱਤਰੋ, ਮੈਨੂੰ ਲੱਗਦਾ ਵੀ 4, 4.5 ਫੁੱਟ ਹੋ ਗਈ ਹੋਣੀ ਆ, ਇੰਨੀ ਸਨੋ ਹੋਈ ਪਈ ਆ।
ਤੇ ਹਜੇ ਕਹਿੰਦੇ ਹੋਰ ਪੈਣੀ ਆ ਸਾਰਾ ਹਫਤਾ। ਬਹੁਤ ਬੁਰਾ ਹਾਲ ਆ ਮਿੱਤਰੋ। ਸੋ ਦੋਸਤੋ, ਉਹ ਜਿਹੜੀ ਮਾਤਾ ਫਿਰਦੀ ਆ ਸਾਹਮਣੇ ਘਰੇ ਤੁਸੀਂ ਦੇਖ ਰਹੇ ਆ, ਮੇਰੀ ਗੱਡੀ ਤੇ ਜਿਹੜਾ ਸੀਗਾ ਉਹ ਬਰੱਸ਼ ਆ, ਉਹ ਛੋਟਾ ਸੀਗਾ ਤੇ ਉਹਨੇ ਦੇਖ ਕੇ ਉਹਨੇ ਕਹਿ ਤਾ, ਕਹਿੰਦੀ ਮੇਰੇ ਵਾਲਾ ਬਰੱਸ਼ ਲੈ ਲਓ। ਹੁਣ ਅਸੀਂ ਮੋੜਨ ਗਏ ਸੀ, ਉਹ ਕਹਿੰਦੀ ਨਹੀਂ, ਤੁਸੀਂ ਰੱਖ ਲਓ। ਸੋ ਫਿਰ ਕਈ ਬੰਦੇ ਬਹੁਤ ਕਾਈਂਡ ਹੁੰਦੇ ਆ ਤੇ ਬਹੁਤ ਮਤਲਬ ਹੈਲਪ ਕੀਤੀ ਉਹਨਾਂ ਨੇ ਸਾਡੀ ਸਨੋ ਵੀ ਸਾਫ਼ ਕਰਾਈ ਤੇ ਨਾਲ ਸਾਨੂੰ ਆਹ ਬਰੱਸ਼ ਦਿੱਤਾ ਵੱਡਾ ਜਿਹੜਾ ਲਈ ਆਉਂਦਾ ਮੁੰਡਾ ਕਾਰ ਵਾਸਤੇ। ਉਹਨੇ ਦੇਖ ਕੇ, ਬਹੁਤ ਹੈਲਪਫੁਲ ਲੋਕ ਹੁੰਦੇ ਹੈਗੇ ਯਾਰ। ਦੇਖ ਕੇ ਉਹ ਕਹਿੰਦੇ ਕੋਈ ਵੀ ਸਾਨੂੰ ਜ਼ਰੂਰਤ ਪੜੀ, ਦੇਖ ਲਓ ਬਾਹਰ ਲੋਕ ਕਹਿੰਦੇ ਕੋਈ ਵੀ ਜ਼ਰੂਰਤ ਹੋਈ ਸਾਨੂੰ ਦੱਸ ਦਿਓ ਆ ਕੇ ਇੱਥੇ ਕੋਈ ਲੋੜ ਹੋਵੇ। ਨਾਲੇ ਹੈ ਵੀ ਘੱਟੋ ਘੱਟ ਮੈਨੂੰ ਲੱਗਦਾ 70 75 ਸਾਲ ਦੀ ਬੇਬੇ ਆ ਤੇ ਫਿਰ ਵੀ ਖਿੱਚੀ ਫਿਰਦੀ ਆ ਸਾਰਾ ਕੁਝ।
ਸਾਰਿਆਂ ਦੀ ਪੁੱਛੀ ਜਾਂਦੀ ਆ। ਰਿਟਾਇਰ ਹੋਈ ਵੀ ਆ।
ਦੇਖੋ, ਸਾਰੇ ਆਂਢ ਗੁਆਂਢ ਜਿੰਨੇ ਵੀ ਘਰ ਆ, ਹਰੇਕ ਨੂੰ ਪੁੱਛਿਆ ਕੋਈ ਹੈਲਪ ਦੀ ਚਾਹੀਦੀ ਆ ਤਾਂ ਮੈਂ ਕਰਾ ਦਿੰਦੀ ਆ ਸਾਫ਼।
ਰਿਟਾਇਰ ਹੋਈ ਵੀ ਆ। ਸਾਰਿਆਂ ਨੂੰ ਪੁੱਛਦੀ ਆ।
ਉਹ ਕਹਿੰਦੀ ਮੈਨੂੰ ਵਧੀਆ ਲੱਗਦਾ।
ਚੱਕੇ।
ਉਹ ਹੁਣ ਉੱਧਰ ਹੀ ਆਪਣੀ ਦੇਖ ਲਓ।
ਆਹ ਦੇਖ ਟਾਇਰ।
ਸਹੀ ਗੱਲ ਆ ਯਾਰ, ਲੋਕ ਕਈ ਬਹੁਤ ਹੈਲਪਫੁਲ ਹੁੰਦੇ ਆ ਮਿੱਤਰੋ। ਜ਼ਰੂਰੀ ਨਹੀਂ ਵੀ ਕਿ ਸਾਰੇ ਗੋਰੇ ਮਾੜੇ ਹੁੰਦੇ ਆ, ਵਧੀਆ ਵੀ ਹੁੰਦੇ ਆ ਕਈ ਲੋਕ। ਸੋ ਮਿੱਤਰ, ਮਿਲਦੇ ਆ ਅਗਲੇ ਸਨੋ ਦੇ ਸੀਜ਼ਨ 'ਚ। ਬਸ ਪਹਿਲੀ ਸਨੋ ਤੁਹਾਨੂੰ ਦਿਖਾਉਣੀ ਸੀ, ਦਿਖਾਤੀ, ਤੇ ਕਰੋ ਫਿਰ ਇੰਜੋਏ।